ਜਿਹੜੇ ਜਿਹੜੇ ਲੋਕਾਂ ਨੂੰ ਮਨਕੀਰਤ ਔਲਖ ਫੁਕਰਾ ਲੱਗਦਾ, ਉਹਨਾਂ ਨੂੰ ਵੀ ਐਦਾਂ ਦੀਆਂ ਫੁਕਰੀਆਂ ਮਾਰ ਲੈਣੀਆਂ ਚਾਹੀਦੀਆਂ ਨੇ। ਜਿਉਂਦਾ ਰਹਿ ਬਾਈ, ਬਹੁਤ ਵਧੀਆ ਕੰਮ ਕਰ ਰਿਹਾ ਤੂੰ ਪੰਜਾਬ ਲਈ ਤੇ ਪੰਜਾਬ ਦੇ ਲੋਕਾਂ ਲਈ। ਆਹ ਵੀਡੀਓ ਦੇਖੋ।
ਨਹੀਂ, ਇੱਕ ਇੱਕ ਮੈਨੂੰ ਐ ਦੱਸੋ, ਵਿਆਹ ਵਿਆਹੀ ਵੀ ਹੈ?
ਮੈਂ ਵਿਆਹੀ ਹੋਈ ਜੀ, ਵੱਡੇ ਸਿਸਟਰ ਵਿਆਹੀ ਹੋਏ ਨੇ, ਇੱਕ ਸਿਸਟਰ।
ਇਹ ਕੁਆਰੀ ਹੈ ਕੁੜੀ? ਤੇਰੇ ਪੁੱਤ ਵਿਆਹ 'ਚ ਗੱਡੀ ਮੇਰੇ ਕਨੀ ਤੇ, ਠੀਕ ਹੈ?
ਆ ਜਾ ਆ ਬੱਲੇ ਬੀਬੀ ਜੱਟ ਨੇ ਦਲੇਰੀ।
ਚੱਕ ਦੇ। ਹਾਂ, ਠੀਕ ਹੈ, ਟੈਨਸ਼ਨ ਨਹੀਂ ਲੈਣੀ, ਕਾਰ ਮੈਂ ਦਊਂਗਾ,
ਠੀਕ ਆ। ਤੇ ਤੇਰੇ ਵਿਆਹ ਲਈ ਤੇ ਇੱਕ ਤੇਰੇ ਵਿਆਹ ਲਈ ਪੰਜ ਲੱਖ ਰੁਪਿਆ ਮੇਰੇ ਵੱਲੋਂ, ਠੀਕ ਆ?
ਗੱਡੀ ਮੇਰੇ ਕਨੀ ਤੇ।
ਤੇ ਪੰਜ ਲੱਖ ਰੁਪਿਆ ਜਿਹੜਾ ਮੇਰੇ ਵੱਲੋਂ ਆ, ਉਹ ਦੋ ਚਾਰ ਦਿਨਾਂ 'ਚ ਹੀ ਅਕਾਊਂਟ ਨੰਬਰ ਭੇਜ ਦਿਓ, ਅਕਾਊਂਟ ਨੰਬਰ ਭੇਜ ਦਿਓ।
ਤੂੰ ਘਰ ਕੰਪਲੀਟ ਕਰ, ਲੋੜ ਹੋਊਗੀ ਮੈਂ ਬਿਲਡਰ ਆ, ਕੋਈ ਤੈਨੂੰ ਟਾਈਲਾਂ ਕੋਈ ਹੋਰ ਚੀਜ਼ ਚਾਹੀਦੀ ਭੈਣੇ, ਤੇਰੇ ਕੋਲ ਨੰਬਰ ਹੈ, ਫੋਨ ਕਰਦੀ, ਤੈਨੂੰ ਚੰਡੀਗੜ੍ਹ ਤੇ ਆਊਗਾ ਸਾਰਾ ਕੁਝ। ਤੇਰੀਆਂ ਸੀਟਾਂ ਸੂਟਾਂ ਬਾਥਰੂਮ ਆ ਗਈਆਂ, ਭੇਜੀ ਜਾਈ, ਲਿਖ ਕੇ ਬਿੱਲ ਉੱਥੇ ਤੇ ਆਈ ਜਾਊਗਾ, ਠੀਕ ਹੈ?
ਆ ਜਾ, ਆ ਜਾ। ਮੇਰੇ ਮੇਰੇ ਮੇਰੀ ਗੱਲ ਸੁਣੋ, ਪੰਜ ਲੱਖ ਸਾਰੇ ਕਬੱਡੀ ਪਲੇਅਰਾਂ ਨੇ ਭੇਜਿਆ, ਧੰਨਵਾਦ ਹਨਾ, ਸਾਰੇ ਪਲੇਅਰਾਂ ਦਾ ਬੜਾ ਮਾਣ ਆ। ਪੰਜ ਲੱਖ ਅਸੀਂ ਹਨਾ ਮਨਕੀਰਤ ਔਲਖ ਟੀਮ ਵੱਲੋਂ ਪੰਜ ਲੱਖ ਪਹੁੰਚ ਗਿਆ, ਠੀਕ ਆ। ਰੂਪਾ ਸੁਹਾਣਾ, ਸਿਮਰਨ ਹੁੰਦਲ, ਮਨਕੀਰਤ ਔਲਖ, ਸਾਰੀ ਸਾਡੇ ਖਾਲਸਾ ਜੀ ਹੋਣੀ, ਸਾਰੀ ਟੀਮ ਹੋ ਗਿਆ ਦਸ ਲੱਖ। ਆਪਾਂ ਸਮਾਨ ਸਮੂਨ ਆਪਣੇ ਚੁਕਾ ਦਿਓ ਉੱਥੋਂ, ਠੀਕ ਆ।
ਹੂੰ
ਘਰੇ ਹੋਰ ਕਿੰਨਾ ਲੱਗ ਜੂਗਾ? ਪੰਜ ਲੱਖ ਚ ਘਰ ਹੁਣ ਰੈਡੀ ਹੋ ਜੂਗਾ, ਠੀਕ ਆ।
ਹੂੰ ਹੂੰ
ਜੋ ਵੀ ਸੇਵਾ ਹੋਈ। ਉਦੋਂ ਬਾਅਦ ਭਰਾ ਵੱਲੋਂ ਭੈਣ ਦਾ ਵਿਆਹ ਕਦੋਂ ਕਰਨਾ?
ਵੀਰੇ ਹਜੇ ਤਾਂ ਨਹੀਂ ਕਰਨਾ।
ਹਜੇ ਕਰ ਨਹੀਂ ਸਾਰੇ ਘਰਾਂ ਦੇ।
ਜਦੋਂ ਵੀ ਕਰਨਾ, ਗੱਡੀ ਝੋਟੇ ਵੱਲੋਂ ਤੇ ਵਿਆਹ ਵਾ- ਮੇਰੇ ਕੋਲੋਂ ਵਿਆਹ ਦਾ ਆਪਦੇ ਭਰਾ ਵੱਲੋਂ ਸ਼ਗਨ, ਠੀਕ ਆ, ਪੰਜ ਲੱਖ ਰੁਪਿਆ। ਉਹ ਮੈਨੂੰ ਆ ਦੋ ਤਿੰਨ ਦਿਨ ਜਿੱਦਣ ਵੀ ਅਕਾਊਂਟ ਨੰਬਰ ਭੇਜ ਦਿਓ ਖਾਲਸਾ ਜੀ, ਪੰਜ ਲੱਖ ਰੁਪਿਆ ਇਧਰ ਅਕਾਊਂਟ 'ਚ ਪਾ ਦਿਓ, ਠੀਕ ਆ।
ਨਹੀਂ ਨਹੀਂ, ਪਤਾ
ਵਿਆਹ ਭੈਣ ਭਾਵੇਂ ਦੋ ਸਾਲਾਂ ਨੂੰ ਕਰਾ ਲੇ, ਤਿੰਨ ਸਾਲ ਕਰਾ ਲੇ।
ਹਾਂ,
ਵੀਰੇ, ਇਹ ਪਤਾ ਨਹੀਂ ਕਰਨਾ ਵੀਰੇ, ਕੋਈ ਗੱਲ ਨਹੀਂ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇ ਦੇ। ਸਭ ਤੋਂ ਪਹਿਲੀ ਗੱਲ ਆ, ਜਦੋਂ ਆਪਾਂ ਇਹਦਾ ਵਿਆਹ ਕੀਤਾ ਸਪੈਸ਼ਲ ਅਸੀਂ
ਹਾਂਜੀ, ਉਦੋਂ ਆਵਾਂਗੇ ਵੀ, ਨਾ ਨਾ ਆਵਾਂਗੇ
ਅਸੀਂ ਆਉਂਗੇ।
ਆਵਾਂਗੇ ਤੁਹਾਡੇ ਕੋਲ, ਵੀ ਅਸੀਂ ਤੁਹਾਡੇ ਕੋਲ ਆਵਾਂਗੇ ਵੀਰੇ।
ਨਹੀਂ, ਪਰ ਪਰ- ਪਰ ਭੈਣੇ, ਪਰ ਪਰ ਨਹੀਂ, ਪਰ ਮੈਂ ਦੱਸਾਂ, ਆਪਾਂ ਚਲੋ ਆਂਦੇ ਨਹੀਂ ਘਰ ਕੰਪਲੀਟ।
ਪਹਿਲਾਂ ਘਰ ਕੰਪਲੀਟ ਕਰ, ਘਰ ਘਰ ਨਹੀਂ ਰੁਕਣ ਦੇਣਾ।
ਮੈਂ ਦੱਸਾਂ ਪਤਾ ਕੀ ਆ, ਕਈ ਵਾਰੀ ਰੁਝੇਵਿਆਂ 'ਚ ਬਿਜ਼ੀ ਹੋ ਜਾਈਦਾ ਹੈ, ਠੀਕ ਆ। ਮੇਰੀ ਮੈਂ ਕੀ ਕਹਿਣਾ ਨਾ ਵੀ ਜੋ ਕਮਿਟਮੈਂਟ ਕਰਤੀ ਉਹ ਰਾਈਟ ਵੇ ਰਾਈਟ ਵੇ ਪੁਗਾਈ ਜਾਵੇ,
ਹਾਂ ਹਾਂ,
ਵੀਰੇ, ਇੱਕ ਛੋਟੀ ਗੱਲ ਤੁਹਾਡੀ ਦੱਸਾਂ, ਇਹ ਮੇਰਾ ਵੱਡਾ ਭਰਾ ਹੈ।
ਰਾਈਟ ਵੇ। ਹਾਂ, ਸਤਿ ਸ੍ਰੀ ਅਕਾਲ ਸ਼ਾਹ ਜੀ, how are you?
ਸਾਡੇ ਸਾਡੇ ਫਾਦਰ ਸਾਹਿਬ ਵੀਰੇ ਐਕਸਪਾਇਰ ਹੋ ਗਏ ਸੀਗੇ, ਸਾਨੂੰ ਬਚਪਨ ਤੋਂ ਲੈ ਕੇ ਵੀ ਦਿਹਾੜੀ ਕਰਕੇ ਇਹ ਮੇਰੇ ਵੀਰ ਨੇ ਸਾਨੂੰ ਅੱਜ ਤੱਕ ਪਹੁੰਚਾਇਆ। ਇਹ ਸਾਡਾ ਸਾਡਾ ਮਾਣ ਬਣਦਾ ਜੇ ਇਹਦੇ ਨਾਲ ਖੜੇ ਹਾਂ।
ਬਾਈ ਜੀ, ਤੁਸੀਂ ਭੈਣਾਂ ਲੈ ਕੇ ਹੁਣ ਮੇਰੀ ਗੱਲ ਸੁਣੋ, ਟੂਰਨਾਮੈਂਟ ਤੇ ਆਪਾਂ ਕੀ ਸਨਮਾਨਿਤ ਕਰੀਏ? ਉਹ- ਉੱਥੇ ਟੂਰਨਾਮੈਂਟ
ਦੋ ਲੱਖ ਰੁਪਏ ਪਿਆ ਹੋਇਆ, ਬਾਕੀ ਤੁਸੀਂ ਦੱਸੋ ਕਰ ਲਓ।
ਬਾ ਦੋ ਲੱਖ ਨਹੀਂ, ਆਪਾਂ ਕੋਈ ਚੀਜ਼ ਸਨਮਾਨਿਤ ਕਰੀਏ, ਪੈਸੇ ਤਾਂ ਆਪਾਂ
ਉਹ ਕਰ ਦੋ, ਸਾਰਾ ਕਰ ਦਿੰਦੇ ਆਪਾਂ।
ਟੂਰਨਾਮੈਂਟ ਹੈ ਸੁਹਾਣੇ, ਉਦੋਂ ਦੋ ਲੱਖ ਇਹਨੇ ਅਨਾਉਂਸ ਕਰਤਾ ਵੀ ਕੁੜੀ ਨੂੰ ਸਨਮਾਨ ਕਰਨਾ।
ਦੱਸਿਆ ਹੋਇਆ ਮੈਂ ਦੱਸ ਦੇ ਕੁੜੀ ਹੁਣ ਦੋਨੋਂ ਤਾਂ।
ਤੁਸੀਂ ਰੁਪਏ
ਹਾਂ ਹਾਂ,
ਹਾਂ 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 ਹਾਂ।
ਕਬੱਡੀ ਵਾਸਤੇ, ਕਬੱਡੀ ਸਪੋਰਟਸ ਵਾਸਤੇ ਕੀ ਚੀਜ਼
ਦੇਖੀ ਮੜਾ ਸੰਦੀਪ ਦੇ ਸੰਦੀਪ
ਦੱਸੋ।
ਇਹਨਾਂ ਦੀ ਟੀਮ ਵੀ ਖੜਾਉਂਗੇ ਇਹਨਾਂ ਨੂੰ ਕਿਹਾ ਵੀ ਤੁਸੀਂ ਆਓ, ਕੈਸ਼ ਸਾਨੂੰ ਕੈਸ਼ ਦੋਗੇ।
ਬਾ ਦੋ ਲੱਖ ਰੁਪਇਆ ਕੈਸ਼ ਹੈ, ਕੈਸ਼ ਵੀ ਆਊਗਾ।
ਦੋ ਲੱਖ ਰੁਪਿਆ। ਇਹ ਮੇਰੀ ਗੱਲ ਸੁਣ ਲਾ, ਹੁਣ ਤੂੰ ਸਾਡੀ ਟੀਮ ਆ ਇੱਥੇ ਸਾਡੀ ਕਬੱਡੀ ਕਰਕੇ ਤੂੰ ਸਾਡੀ ਟੀਮ ਵੀ ਅੱਡ ਅੱਡ ਕਰਤੀ ਹੈ। ਜ਼ਿੰਮੇਵਾਰੀਆਂ ਤਿੰਨਾਂ ਤਿੰਨੇ ਇਕੱਠੀਆਂ ਚੱਕ ਲਈਆਂ, ਤਿੰਨਾਂ ਨੇ ਅੱਡ ਅੱਡ ਚੱਕ ਲਈਆਂ। ਝੋਟਾ ਕਹਿੰਦਾ ਗੱਡੀ ਮੇਰੇ ਵੱਲੋਂ ਪੰਜ ਲੱਖ, ਰੂਪੇ ਵੱਲੋਂ ਦੋ ਲੱਖ ਟੂਰਨਾਮੈਂਟ ਤੇ। ਠੀਕ ਆ?
ਠੀਕ ਹੈ, ਦਬਣਾ ਨਹੀਂ ਪੁੱਤ, ਹੱਥ ਨਹੀਂ ਜੋੜਨਾ ਕਿਸੇ ਮੂਹਰੇ।
ਤੁਸੀਂ ਸਾਡੇ ਸਾਡੇ ਪੰਜਾਬ ਇੱਕ ਵਾਰੀ ਇੱਕ ਵਾਰੀ ਉਹ ਸਾਹਿਬ, ਤੁਸੀਂ ਸਾਡੇ ਪੰਜਾਬ ਦੀਆਂ ਸ਼ੇਰਨੀਆਂ ਹੋ।
ਹਾਂ
ਠੀਕ ਆ? ਤੁਹਾਡੇ ਸ਼ੇਰ ਭਰਾ ਆ, ਕਿਸੇ ਚੀਜ਼ ਦੀ ਪਰਵਾਹ ਪਰਵਾਹ ਨਹੀਂ ਕਰਨੀ, ਠੀਕ ਆ?
ਪਰ ਖੇਡਦੇ ਰਹਿਣਾ, ਖੇਡ ਨਹੀਂ ਛੱਡਣੀ।
ਭੈਣਾਂ ਤੁਸੀਂ ਸਾਡੀਆਂ।
ਲੋਕ ਹੁਣ ਸਾਨੂੰ ਪਤਾ ਕੀ ਹੈ, ਅਸੀਂ ਅੱਜ ਤੱਕ ਮਾੜੇ ਹਾਲਾਤ ਜਿਹੜੇ ਦੇਖੇ ਨੇ, ਸਾਡੀ ਇੱਕੋ ਹੀ ਡਿਮਾਂਡ ਹੈ ਵੀ ਅਸੀਂ ਆਪ ਇੰਨੇ ਮਾੜੇ ਹਾਲਾਤਾਂ ਤੋਂ ਨਿਕਲੇ ਆ ਵੀ ਸਾਨੂੰ ਕੋਈ ਜੌਬ ਤਾਂ ਮਿਲੀ ਨਹੀਂ ਹੈਗੀ, ਨਹੀਂ ਹੁਣ ਅਸੀਂ ਚਾਹੀਏ, ਅਸੀਂ ਸੋਚਿਆ ਕਿ ਅਕੈਡਮੀ ਅਕੈਡਮੀ
ਮਿਲੂਗੀ ਹੁਣ ਸੀਐਮ। ਮੇਰੀ ਗੱਲ ਸੁਣ ਲਓ ਆ, ਫਿਰ ਮੈਂ ਜਦੋਂ ਕਹਿ ਦਿੰਦਾ ਨਾ, ਫਿਰ ਕਹਿ ਦਿੰਦੇ ਜੀ ਇਹ ਆਮ ਆਦਮੀ ਦਾ, ਬੀਜੇਪੀ ਦਾ। ਪਹਿਲੀ ਗੱਲ ਮੈਂ ਕਿਸੇ ਪਾਰਟੀ ਦਾ ਨਹੀਂ ਹੈਗਾ। ਸਾਰੇ ਭਰਾਵਾਂ ਨਾਲ ਸਰਕਾਰ ਜਿਹੜੀ ਵੀ ਹੋਵੇ, ਠੀਕ ਆ, ਆਪਾਂ ਠੋਕ ਕੇ ਸੀਐਮ ਸਾਹਿਬ, ਜੇ ਇੱਥੇ ਬਾਦਲ ਸਾਹਿਬ ਹੋਣ ਆਪਾਂ ਬਾਦਲ ਸਾਹਿਬ ਨੂੰ ਕਵਾਂਗੇ, ਜੇ ਕੈਪਟਨ ਸਾਹਿਬ ਹੋਵੇ ਕੈਪਟਨ ਸਾਹਿਬ ਨੂੰ ਕਵਾਂਗੇ, ਹੁਣ ਸਾਡੇ ਮਾਨ ਸਾਹਿਬ ਨੇ ਤਾਂ ਮਾਨ ਸਾਹਿਬ ਨੂੰ ਕਵਾਂਗੇ। ਤੇ ਮਾਨ ਸਾਹਿਬ ਨਾਲ ਮੇਰੀ, ਉਹ ਯਾਰ ਇੱਕ ਵਾਰੀ ਬ੍ਰੇਕ ਲਾ ਲਿਆ ਕਰੋ ਯਾਰ, ਇੱਕ ਮਿੰਟ ਭਾਜੀ, ਇੱਕ ਮਿੰਟ ਰੁਕ ਜਾਓ। ਤੇ ਮਾਨ ਮਾਨ ਸਾਹਿਬ ਨੂੰ, ਮਾਨ ਸਾਹਿਬ ਸਾਡੇ, ਮੇਰੀ ਉਹਨਾਂ ਨਾਲ ਗੱਲ ਹੋਈ, ਗੱਲ ਕਰਕੇ ਇੰਨਾ ਮਜ਼ਾ ਆਇਆ, ਠੀਕ ਆ, ਜੋ ਆਪਾਂ ਉਹਨਾਂ ਨੂੰ ਕਿਹਾ ਉਹਨਾਂ ਨੇ ਫਟਕ ਨਾਲ ਗੱਲ ਮੰਨੀ, ਠੀਕ ਆ। ਆਪਣਾ ਕੀ ਕਹਿੰਦੇ ਜੌਬ, ਮੈਂ ਮਾਨ ਸਾਹਿਬ ਫਿਰ।
ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਆ ਕਬੱਡੀ ਵਾਲੀਆਂ ਸਾਡੀਆਂ ਭੈਣਾਂ ਨੇ ਵੀ ਮਨਕੀਰਤ ਔਲਖ ਨੂੰ ਕਿਹਾ ਸੀ ਵੀ ਸਾਡੀ ਮਦਦ ਕੀਤੀ ਜਾਵੇ, ਤੇ ਬਾਈ ਦੇਖ ਲਓ ਉੱਥੇ ਵੀ ਪਹੁੰਚ ਗਿਆ। ਬਾਈ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਲੰਮੀਆਂ ਉਮਰਾਂ ਕਰੇ ਤੇ ਇਹਦੇ ਕਾਰੋਬਾਰ ਦੇ ਵਿੱਚ ਵਾਧਾ ਕਰੇ। ਧੰਨਵਾਦ ਦੋਸਤੋ।